ਲਓ ਜੀ ਬਾਬਿਓ, ਇੱਥੋਂ ਜਿਹੜਾ ਸ਼ੁਰੂ ਹੋ ਜਾਂਦਾ ਆ sang da mela ਤੇ ਬਹੁਤ ਸਾਰੇ ਰਸਤਿਆਂ 'ਚ ਪੰਡਾਲ ਲਾਏ ਹੋਏ ਆ ਸੰਗਤਾਂ ਵਾਸਤੇ ਲੰਗਰ ਛਕਣ ਲਈ। ਤੇ ਅੱਗੇ ਅੱਗੇ ਆਪਾਂ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਕੁ ਸੰਗਤ ਜਿਹੜੀ ਆ ਮਤਲਬ ਦਾ ਇਕੱਠ ਹੁੰਦਾ ਆ ਬਾਬਾ ਚੋਲੇ ਦੇ ਮੇਲੇ ਤੇ। ਲਓ ਜੀ ਵੀਰ ਜੀ, ਤੁਸੀਂ ਵੇਖ ਸਕਦੇ ਹੋ ਜੀ ਹਰ ਜਗ੍ਹਾ ਜਗ੍ਹਾ ਤੇ ਜਿਹੜੇ ਲੰਗਰ ਲੱਗੇ ਹੋਏ ਆ, ਵੇਖਦੇ ਹੋ। ਏਦਾਂ ਹਰ ਜਗ੍ਹਾ ਜਗ੍ਹਾ ਜਿਹੜੇ ਲੰਗਰ ਲੱਗੇ ਹੋਏ ਆ। ਆਹ ਹੈਗਾ ਡੇਰਾ ਬਾਬਾ ਨਾਨਕ ਦਾ ਰੋਡ ਆ ਤੇ ਮਤਲਬ ਡੇਰੇ ਤੱਕ ਜਿਹੜੇ ਆ ਲੰਗਰ ਹੀ ਲੰਗਰ ਰਸਤੇ ਤੁਹਾਨੂੰ ਮਿਲਣਗੇ। ਬਹੁਤ ਸਾਰੀ ਸੰਗਤ ਜਿਹੜੀ ਆ ਜਾਂਦੀ ਆ, ਬਹੁਤ ਜ਼ਿਆਦਾ ਜਿਹੜੀ ਸੰਗਤ ਜਿਹੜੀ ਜਾਂਦੀ ਆ ਡੇਰਾ ਸਾਹਿਬ। ਤੇ ਅੱਜ ਤਰੀਕ ਹੈਗੀ ਆ 4 ਤਰੀਕ, ਸੋ ਤੇ 6 ਤੱਕ ਜਿਹੜੀ ਸੰਗਤ ਜਾਂਦੀ ਆ ਤਕਰੀਬਨ ਜਿਹੜਾ ਡੇਰਾ ਬਾਬਾ ਨਾਨਕ। ਲੋਕ ਜਿਹੜੇ ਪੈਦਲ ਯਾਤਰਾ ਵੀ ਕਰ ਰਹੇ ਆ ਬਹੁਤ ਸਾਰੇ। ਬਾਬੇ ਤੁਸੀਂ ਵੇਖ ਸਕਦੇ ਹੋ ਵੀ ਹਰ ਪਿੰਡ ਦੇ ਅੱਗੇ ਜਿਹੜਾ ਇੱਕ ਪੰਡਾਲ ਲੱਗਾ ਹੋਇਆ ਲੰਗਰ ਦਾ ਤੇ ਬਹੁਤ ਸਾਰੇ ਸੰਗਤ ਜਿਹੜੀ ਟਰਾਲੀਆਂ ਤੇ, ਟਰੱਕਾਂ ਤੇ, ਟਰਾਲੇ ਤੇ ਤੇ ਸੰਗਤਾਂ ਜਾ ਰਹੀਆਂ ਨੇ ਡੇਰਾ ਬਾਬਾ ਨਾਨਕ। ਇੱਦਾਂ ਜਗ੍ਹਾ ਜਗ੍ਹਾ ਜਿਹੜੇ ਪੰਡਾਲ ਲੱਗੇ ਹੋਏ ਆ ਤੇ ਕੇਸਰੀ ਜਿਹੜੇ ਝੰਡੇ ਲਾਏ ਹੋਏ ਆ। ਇਹ ਆਪਣੇ ਹੈਗਾ ਜੀ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਚੋਲਾ ਸਾਹਿਬ ਆ, ਉਹਨਾਂ ਦਾ ਜਿਹੜਾ ਤਿਉਹਾਰ ਮਨਾਇਆ ਜਾਂਦਾ ਵੀ ਉੱਥੇ ਚੋਲਾ ਸਾਹਿਬ ਜਿਹੜਾ ਆਪਣੇ ਸ਼ੋਭਿਤ ਹੈਗਾ ਆ ਡੇਰਾ ਬਾਬਾ ਨਾਨਕ ਸਾਹਿਬ ਦਾ। ਤੇ ਵੇਖ ਬਾਕੀ ਇੱਦਾਂ ਲੰਗਰ ਹਾਲ ਬਣੇ ਹੋਏ ਜਗ੍ਹਾ ਜਗ੍ਹਾ ਤੇ, ਤੇ ਜਿੰਨੇ ਰਸਤੇ 'ਚ ਪਿੰਡ ਆਉਣੇ ਆ ਜੀ ਡੇਰਾ ਬਾਬਾ ਨਾਨਕ ਤੱਕ, ਤੇ ਹਰ ਪਿੰਡ ਤੱਕ ਲੰਗਰ ਲੱਗੇ ਹੋਏ ਆ ਜੀ। ਇੱਦਾਂ ਹੀ ਬਹੁਤ ਜਿਹੜੀ ਸੰਗਤ ਹੁੰਮ ਹੁਮਾ ਕੇ ਜਿਹੜੀ ਆ ਪਹੁੰਚਦੀ ਆ ਡੇਰਾ ਬਾਬਾ ਨਾਨਕ ਤੇ ਚੋਲਾ ਸਾਹਿਬ ਜਿਹੜਾ ਮੇਲਾ ਕਰਿਆ ਜਾਂਦਾ, ਜਿਹੜਾ ਮੇਲਾ ਇੱਕ ਤਰ੍ਹਾਂ ਦਾ ਆਪਾਂ ਪੰਜਾਬੀ 'ਚ ਬੋਲ ਦਿੰਦੇ ਆ ਵੀ ਮੇਲਾ ਦਾ, sang da mela, ਜਿਹਨੂੰ ਆਪਾਂ ਕਹਿੰਦੇ ਆ ਜੀ sang da mela. ਇੱਦਾਂ ਆਪਣੇ ਘੱਟਾ ਮਿੱਟੀ ਪੈਂਦਾ ਜਾਂਦੀ ਹੈ ਸੰਗਤ। ਲੋ ਜੀ, ਨਗਰ ਕੀਰਤਨ ਨਿਕਲਿਆ ਜੀ ਆਪਣੇ ਹਨਾ, ਤੇ ਇਹ ਪਿੰਡ ਹੈਗਾ ਲਾਗੇ ਜੀ, ਬਸ ਲਾਗੇ ਰਾਏਚੱਕ ਪਿੰਡ ਆ ਗਿਆ ਤੇ ਇਹ ਨਗਰ ਕੀਰਤਨ ਸਾਹਿਬ ਨਿਕਲੇ ਆਪਣੇ। ਪੰਜ ਪਿਆਰੇ ਆਪਣੇ ਨਾਲ ਜੀ ਸਰੋਪਾ ਧੰਨ ਗੁਰੂ ਮਹਾਰਾਜ ਦੇ ਅੱਗੇ। ਲਓ ਜੀ, ਤੁਸੀਂ ਵੇਖ ਸਕਦੇ ਹੋ ਵੀ ਆ ਰਾਏਚੱਕ ਦੇ ਪਿੰਡ ਤੇ ਜਿਹੜਾ ਇੰਨਾ ਲੰਗਰ ਲੱਗਾ ਆ, ਇਕੱਠ ਇੱਥੇ ਲੱਗਾ ਆ ਸਾਗ ਢੋਡਾ ਤੇ ਬਹੁਤ ਜ਼ਿਆਦਾ ਜਿਹੜੀ ਅਨਾਉਂਸਮੈਂਟ ਹੋ ਰਹੀ ਆ ਤੇ ਸੰਗਤ ਵੀ ਜਿਹੜੀਆਂ ਬਹੁਤ ਜ਼ਿਆਦਾ ਇਕੱਠ 'ਚ ਸੰਗਤ ਇੱਥੇ ਪਹੁੰਚੀ ਆ, ਕਿਉਂਕਿ ਅੱਜ ਹੈਗੀ ਆ 4 ਤਰੀਕ ਤੇ ਅੱਜ ਨੂੰ ਜਿਹੜੀਆਂ ਸੰਗਤਾਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਪਹੁੰਚ ਰਹੀਆਂ ਨੇ ਟਰਾਲੀਆਂ 'ਚ।
ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਜੀ ਆਪਣੇ ਗੁਰਦੁਆਰਾ ਸਾਹਿਬ। ਤੇ ਆਹ ਕਾਫੀ ਫੇਮਸ ਜਿਹੜੇ ਤੁਸੀਂ ਨੈੱਟ ਤੇ ਵੀਡੀਓ ਵਗੈਰਾ ਵੇਖ ਰਹੇ ਹੋ ਨਾ, ਜਿੱਦਾਂ ਪਹਿਲਾਂ ਇਹ ਪਾਣੀ ਨਾਲ ਚੱਲਦਾ ਹੁੰਦਾ ਸੀ। ਤੇ ਰਸਤੇ ਤੁਸੀਂ ਵੇਖਿਆ ਵੀ ਬਹੁਤ ਸਾਰੀ ਸੰਗਤ ਸੀ। ਤੇ ਅੱਜ ਆਪਾਂ ਪਹੁੰਚੇ ਆ ਜੀ ਡੇਰਾ ਬਾਬਾ ਨਾਨਕ। ਆਹ ਤੁਸੀਂ ਵੇਖ ਸਕਦੇ ਹੋ ਨਾ ਵੀ ਇਹ ਉਹੀ ਚੀਜ਼ ਹੈ ਜਿਹੜੀ ਤੁਸੀਂ ਨੈੱਟ ਤੇ ਵੇਖਿਆ ਆ। ਤੇ ਇਹ ਸੇਮ ਚੀਜ਼ ਪੁਰਾਣੀ ਬਣਾਈ ਗਈ ਆ, ਜਿੱਦਾਂ ਆਪਾਂ ਇਹਨੂੰ ਗੇੜਦੇ ਆ ਤੇ ਪਾਣੀ ਆਉਂਦਾ ਰਿਹਾ ਸੀ ਉਹ, ਇਹ ਉਹ ਚੀਜ਼ ਬਣੀ ਹੋਈ ਆ। ਹੁਣ ਇਹ ਆਪਣੇ ਵੀਰ ਹੋਣੇ ਗੇੜਨ ਡੇ ਆ ਤੇ ਹੁਣ ਤੁਹਾਨੂੰ ਮੈਂ ਪਾਣੀ ਜਿਹੜਾ ਦੱਸਦੇ ਆ ਵੀ ਪਾਣੀ ਕਿੱਥੋਂ ਆ ਰਿਹਾ। ਤੁਸੀਂ ਵੇਖ ਸਕਦੇ ਹੋ ਵੀ ਸੇਮ ਚੀਜ਼ ਜਿਹੜੀ ਪਾਣੀ ਵਾਲੀ ਆ ਤੇ ਇੱਥੇ ਇਹ ਪਾਣੀ ਆ ਰਿਹਾ, ਤੁਸੀਂ ਆਹ ਨੋਟ ਕਰ ਸਕਦੇ ਹੋ। ਐਦਾਂ ਪਾਣੀ ਆਉਂਦਾ ਪਿਆ। ਇੱਧਰ ਵੀਰ ਹੋਣੇ ਜਿਹੜੇ ਆ ਗੇੜਨ ਡੇ ਆ ਹਨਾ ਹੱਥੀ ਨਾਲ, ਤੇ ਆਹ ਪਾਣੀ ਚੱਲ ਰਿਹਾ ਹੈ। ਬਹੁਤ ਵਧੀਆ ਚੀਜ਼ ਬਣਾਈ ਗਈ ਇੱਥੇ। ਸੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ।
ਫੇਰ ਉਧਰੋਂ ਪਾਣੀ ਆਏਗਾ ਨਾ, ਫਿਰ ਆਵਾਜ਼ ਫਿਰ ਵੇਖਾਂਗਾ ਨਾ।
ਹੈਂ?
ਗੇਰ ਮਾਰਿਆ ਪਾਣੀ ਆਏਗਾ।
ਹਾਂਜੀ ਦੋਸਤੋ, ਜਿਹੜਾ ਇਹ ਜਲ ਆ ਰਿਹਾ ਨਾ ਪਵਿੱਤਰ ਜਲ, ਤੇ ਇਸ ਟੂਟੀਆਂ ਰਾਹੀਂ ਆ ਰਿਹਾ ਇਹ ਥੱਲੇ, ਕਿ ਤੁਸੀਂ ਇੱਥੋਂ ਇਹ ਜਲ ਪੀ ਸਕਦੇ ਹੋ। ਤੁਸੀਂ ਇੱਥੋਂ ਇਹਨਾਂ ਨੇ ਲਿਖਿਆ ਵੀ ਹੋਇਆ ਵੀ ਇਤਿਹਾਸਕ ਖੂਹ ਦਾ ਪਵਿੱਤਰ ਜਲ ਇੱਥੋਂ ਲਵੋ ਜੀ, ਯਾਨੀ ਕਿ ਇਹ ਟੂਟੀਆਂ ਲੱਗੀਆਂ ਹੋਈਆਂ, ਇੱਥੋਂ ਤੁਸੀਂ ਇਹ ਜਲ ਲੈ ਸਕਦੇ ਹੋ। ਲਓ ਵਾਹਿਗੁਰੂ ਜੀ, ਹੁਣ ਇੱਥੇ ਹੈਗਾ ਆ ਸਰੋਵਰ ਤੇ ਇੱਥੇ ਬਹੁਤ ਸਾਰੀ ਸੰਗਤਾਂ ਜਦੋਂ ਆਉਂਦੀਆਂ ਨੇ ਨਾ, ਜਦੋਂ ਚੋਲੇ ਦਾ ਮੇਲਾ ਹੁੰਦਾ ਆ ਤੇ ਉਦੋਂ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ। ਤੇ ਹੁਣ ਆਪਾਂ ਚੱਲਦੇ ਆ ਜੀ ਅੱਗੇ, ਮੱਥਾ ਟੇਕਦੇ ਆ ਗੁਰਦੁਆਰਾ ਸਾਹਿਬ। ਤੇ ਆਪਾਂ ਉੱਥੇ ਵੀ ਚੱਲਾਂਗੇ ਜਿੱਥੇ ਮਤਲਬ ਚੋਲਾ ਸਾਹਿਬ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਉਹ ਵੀ ਤੁਹਾਨੂੰ ਆਪਾਂ ਜ਼ਰੂਰ ਦਰਸ਼ਨ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਆਇਆ ਪਰਿਆ ਤਉ ਸਰਨਾਏ, ਨਾਨਕ ਤੇ ਸਭ ਬੇਨਤੀ।
ਇਹ ਆ ਜੀ ਗੁਰੂ ਘਰ ਜਿਹੜਾ ਆਪਣਾ ਲੰਗਰ ਆ, ਇੱਥੇ ਲੰਗਰ ਆ ਜੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਵੀ ਡੇਰਾ ਬਾਬਾ ਨਾਨਕ ਦਾ ਬਾਜ਼ਾਰ ਵੇਖ ਸਕਦੇ ਹੋ ਤੇ ਇੱਧਰ ਹੀ ਆ। ਤੇ ਇੱਥੋਂ ਨੀਅਰ ਅਬਾਊਟ ਜਿਹੜਾ ਆਪਣਾ ਬਾਰਡਰ ਦਿਖਦਾ ਆ ਪਾਕਿਸਤਾਨ ਦਾ, ਉਹ ਇੱਥੋਂ ਬਿਲਕੁਲ ਨੇੜੇ ਆ। ਤੇ ਗੁਰਦੁਆਰਾ ਸਾਹਿਬ ਆਪਣਾ ਬਾਜ਼ਾਰ ਦੇ ਵਿੱਚ ਆ। ਇਹ ਬਾਜ਼ਾਰ ਸਾਰਾ ਹੈਗਾ। ਸੇਲ ਦੀ ਵੇਖਦੇ 20-20 ਰੁਪਏ ਸੇਲ ਲੱਗੀ ਹੋਈ ਹੈ, 10 ਰੁਪਏ ਸੇਲ। ਲਓ ਜੀ, ਵੈਸੇ ਇਤਿਹਾਸਕ ਦਰਸ਼ਨ ਸਥਾਨ ਸ਼੍ਰੀ ਚੋਲਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਇਹ ਆਪਣਾ ਇਤਿਹਾਸਕ ਸਥਾਨ ਹੈਗਾ ਤੇ ਇੱਥੋਂ ਹੁਣ ਆਪਾਂ ਜਾਣਾ ਹੈ ਅੰਦਰ।
ਇੱਥੇ ਆਪਾਂ ਜੋੜੇ ਬਾਹਰ ਲਾ ਕੇ ਤਾਂ ਆਪਾਂ ਐਂਟਰੀ ਮਾਰਦੇ ਹਾਂ ਹੁਣ ਅੰਦਰ ਵੱਲ ਨੂੰ। ਇਹ ਜੀ ਚੋਲਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ, ਪਵਿੱਤਰ ਰੰਗ ਦੇ ਬਸਤਰ ਸ਼੍ਰੀ ਚੋਲਾ ਸਾਹਿਬ ਜੀ ਇਹ ਹਨ। ਲੋ ਬਾਬੇ, ਹੁਣ ਆਪਾਂ ਮੱਥਾ ਟੇਕ ਕੇ ਪਹੁੰਚ ਗਏ ਆ ਬਾਹਰ। ਸੋ ਤੁਹਾਨੂੰ ਜਿਹੜਾ ਦਰਬਾਰ ਦਾ ਬਾਜ਼ਾਰ ਉਹ ਵਿਖਾਲਦੇ ਆ ਡੇਰਾ ਬਾਬਾ ਨਾਨਕ ਬਾਈ। ਇਹ ਤੁਸੀਂ ਗੁਰਦੁਆਰਾ ਸਾਹਿਬ ਵੇਖ ਸਕਦੇ ਹੋ ਤੇ ਬਾਹਰ ਬਾਜ਼ਾਰ ਵਗੈਰਾ ਲੱਗਾ ਹੋਇਆ ਤੇ ਅੱਜ ਪੰਘੂੜੇ ਵਗੈਰਾ ਬਹੁਤ ਲੱਗੇ ਹੋਏ ਆ। ਹਮੇਸ਼ਾ ਜਦੋਂ ਦਾ ਚੋਲੇ ਦਾ ਮੇਲਾ ਹੋਇਆ ਆ, ਉਸ ਤੋਂ ਬਾਅਦ ਉਹਦਾ ਲੱਗਾ ਹੋਇਆ, ਕਿਉਂਕਿ ਕਾਫੀ ਸਾਰੀ ਜਿਹੜੀ ਸੰਗਤ ਪਹੁੰਚਦੀ ਹੈ ਗੁਰਦੁਆਰਾ ਸਾਹਿਬ। ਉੱਦਾਂ ਹੀ ਜਿਹੜੇ ਆ ਆਪਣੇ ਬਾਹਰ ਜਿੱਦਾਂ ਪੰਡਾਲ ਲੱਗੇ ਹੁੰਦੇ ਆ ਤੇ ਉੱਦਾਂ ਹੀ ਇਹ ਲੱਗੇ ਹੋਏ ਆ। ਬਾਕੀ ਭੰਗੂੜੇ ਤੁਸੀਂ ਵੇਖ ਸਕਦੇ ਹੋ। ਬਾਕੀ ਇੱਧਰ ਤੁਸੀਂ ਦੁਕਾਨਾਂ ਵਗੈਰਾ ਜਿਹੜੀਆਂ ਲੱਗੀਆਂ ਹੋਈਆਂ ਨੇ ਖਿਡੌਣਿਆਂ ਦੀਆਂ, ਬੱਚਿਆਂ ਦੀਆਂ, ਉਹ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਵੱਡੇ ਵੱਡੇ ਪੰਘੂੜੇ ਜਿਹੜੇ ਆ, ਸੰਗਤ ਓਨੀ ਜ਼ਿਆਦਾ ਜਿਹੜੀ ਆ ਇੱਥੇ ਹੁੰਗਾਰਾ ਭਰ ਰਹੀ ਆ ਜਿੰਨੀ ਪਹਿਲਾਂ ਹੀ। ਇੱਧਰ ਤੁਸੀਂ ਵੇਖ ਸਕਦੇ ਹੋ ਵੀ ਬੱਚਿਆਂ ਦੇ ਪੰਘੂੜੇ ਲੱਗੇ ਆ ਤੇ ਬੱਚੇ ਨਜ਼ਾਰੇ ਲੈ ਰਹੇ ਆ। ਤੇ ਇੱਧਰ ਜਿਹੜੇ ਆਪਣੀਆਂ ਰੇਲ ਗੱਡੀ ਬਣਾਈ ਹੋਈ ਹੈ ਬੱਚਿਆਂ ਵਾਸਤੇ ਸਪੈਸ਼ਲੀ, ਬਹੁਤ ਜ਼ੋਰਾਂ ਸ਼ੋਰਾਂ ਨਾਲ ਬੱਚੇ ਝੂਟੇ ਲੈ ਰਹੇ ਆ। ਤੇ ਉਹ ਵੱਡਾ ਪੰਘੂੜਾ ਪਰਲੇ ਬੰਨੇ ਜਿਹੜਾ ਬੰਦਿਆਂ ਨੂੰ ਉਲਟੀਆਂ ਤਾਂ ਜ਼ਰੂਰ ਕਰਾਉਂਦਾ ਹੀ ਕਰਾਉਂਦਾ ਆ, ਤੇ ਕੋਈ ਕੋਈ ਬੰਦਾ ਹੁੰਦਾ ਸੇਫ ਇੱਥੇ। ਤੇ ਆਹ ਵਧੀਆ ਥੋੜਾ ਜਿਹਾ ਘੁੰਮਣ ਘੁਮਾਉਣ ਤੇ ਆਓ, ਬੱਚੇ ਨਜ਼ਾਰੇ ਲੈਂਦੇ ਹੋਏ ਉੱਤੇ ਤੁਸੀਂ ਵੇਖ ਸਕਦੇ ਹੋ। ਉਹ ਦੋਸਤੋ, ਬਾਕੀ ਆਪਾਂ ਚੱਲਦੇ ਆ ਇੱਥੋਂ ਘਰਾਂ ਨੂੰ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਗਾਂਹ ਵੀ ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ।
ਬਾਰਡਰ ਵੇਖਣ ਜਾਣਾ।
ਹੈਂ?
ਬਾਰਡਰ।
ਕੀ?
ਬਾਰਡਰ ਵੇਖਣ ਜਾਣਾ ਵਾ।
ਚੱਲ ਚਲੀਏ।
ਕਿੱਧਰ ਨੂੰ?
ਉਹ ਬਾਰਡਰ ਹੀ ਵੇਖ ਲਈਏ ਥੋੜਾ ਜਿਹਾ, ਤੁਹਾਨੂੰ ਵਿਖਾਲਦੇ ਫਿਰ। ਲੋ ਬਾਬਿਓ, ਤੁਹਾਨੂੰ ਜਾਂਦੇ ਜਾਂਦੇ ਬਾਰਡਰ ਦੇ ਦਰਸ਼ਨ ਕਰਾ ਦੇਣੇ ਆ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਤਕਰੀਬਨ 1-2 ਕਿਲੋਮੀਟਰ ਆ, ਜ਼ਿਆਦਾ ਨਹੀਂ ਆ। ਤੇ ਆਪਾਂ ਇੱਥੋਂ ਵੇਖ ਕੇ ਚੱਲਦੇ ਆ। ਲੋ ਜੀ, ਸ਼ੁਰੂਆਤ ਹੋ ਗਈ ਹੈ ਬਾਰਡਰ ਦੀ। ਇੱਥੋਂ ਐਂਟਰੀ ਮਾਰਨ ਲੱਗੇ ਆਪਾਂ ਅੰਦਰ ਤੇ ਸਾਹਮਣੇ ਬਾਰਡਰ ਆਪਣੇ, ਤੇ ਤੁਹਾਨੂੰ ਵਿਖਾਲਦੇ ਆ ਜਾ ਕੇ ਉਹ ਗੇਟ ਬਾਰਡਰ ਤੁਹਾਨੂੰ ਦਿਖ ਰਿਹਾ ਹੋਊਗਾ ਦੂਰੋਂ। ਲਓ ਬਾਬੇ, ਤੁਸੀਂ ਵੇਖ ਸਕਦੇ ਹੋ ਵੀ BSF ਦਾ ਜਿਹੜਾ ਉਹ ਉਹਨਾਂ ਨੇ ਇੱਕ ਸਟਿੱਕਰ ਜਿਹਾ ਅਲੱਗ ਲਾਇਆ ਹੋਇਆ ਤੇ ਇੱਧਰ ਬੇੜੀ ਜਿਹੀ ਬਣਾਈ ਹੋਈ ਹੈ ਨਾ, ਸਿਕਿਉਰਿਟੀ ਫੋਰਸ ਲਿਖਿਆ ਹੋਇਆ ਉੱਪਰ। ਤੇ ਸਾਹਮਣੇ ਤੁਸੀਂ ਜਿਹੜਾ ਬਾਰਡਰ ਵੇਖ ਸਕਦੇ ਹੋ, ਇਹ ਹੈਗਾ ਪਾਕਿਸਤਾਨ ਦਾ ਬਾਰਡਰ ਜਿੱਥੇ ਆਪਾਂ ਪਹੁੰਚੇ ਹਾਂ। ਤੇ ਇੱਥੇ ਤਾਰਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਅੱਗੇ ਇਹਨਾਂ ਦਾ ਬਾਰਡਰ ਦੇ ਫੌਜੀ ਸਾਹਿਬ ਖੜੇ ਹੋਏ ਇੱਥੇ। ਆਹ ਤੇ ਇਹਦੇ ਪਰਲੇ ਬੰਨੇ ਸਾਰਾ ਪਾਕਿਸਤਾਨ ਆ, ਉਹ ਸਾਈਡ ਤੇ ਆਹ ਉਹਨਾਂ ਦੀ ਪੈਲੀਆਂ ਨੇ। ਇਹ ਜਿਹੜਾ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ ਹੈ ਤੇ ਉਹਦੇ ਨੀਅਰ ਅਬਾਊਟ ਜਿਹੜਾ ਹੈਗਾ ਆ 1 ਕਿਲੋਮੀਟਰ ਦੇ ਲਗ ਛਗੇ ਆ ਬਾਰਡਰ ਆਪਣਾ ਪਾਕਿਸਤਾਨ ਦਾ।
ਲੋ ਬਾਬੇ, ਹੁਣ ਆਪਾਂ ਵਲੋਗ ਦੀ ਕਰਦੇ ਆ ਇੱਥੋਂ ਐਂਡਿੰਗ ਤੇ ਤੁਸੀਂ ਵੇਖਿਆ ਪੂਰਾ ਪਾਕਿਸਤਾਨ ਦਾ ਬਾਰਡਰ। ਬਾਕੀ ਆਪਾਂ ਨਵਾਂ ਵਲੋਗ ਬਣਾਵਾਂਗੇ ਤੇ ਵੇਟ ਕਰਿਓ, ਵਧੀਆ ਵਧੀਆ ਵਲੋਗ ਗਾਂਹ ਗਾਂਹ ਆਉਣਗੇ ਔਰ ਥੋੜੇ ਟਾਈਮ ਤੱਕ। ਤੇ ਬਾਕੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਗਾਂਹ ਤੁਹਾਨੂੰ ਆਪਾਂ ਲਿਆਵਾਂਗੇ ਨਵੀਂ ਨਵੀਂ ਇੱਕ ਸੀਰੀਜ਼ ਸ਼ੁਰੂ ਕਰਨ ਜਾ ਰਹੇ ਆ, ਉਹ ਕੁਝ ਦਿਨਾਂ ਤੱਕ ਸ਼ੁਰੂ ਹੋਏਗਾ, ਉਹ ਕੰਟੀਨਿਊ ਵਲੋਗ ਆਉਣਗੇ ਹੁਣ। ਬਾਕੀ ਤੁਹਾਨੂੰ ਮਿਲਦੇ ਆ ਨਵੇਂ ਵਲੋਗ ਦੇ ਵਿੱਚ। Bye bye.